babushahi ਦੇਖ ਰਹੇ ਹੋ ਤੁਸੀਂ। ਅੱਜ ਮਿੰਨੀ ਸੈਕਟਰੀਏਟ ਹੈ ਜਿਹੜਾ ਪੰਜਾਬ ਦਾ, ਸੈਕਟਰ 9 ਵਿਖੇ, ਉੱਥੇ ਇੱਕ Blood Donation Camp organise ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਇੱਥੇ ਕੀਤਾ ਜਾ ਰਿਹਾ। ਮੁੱਖ ਮਹਿਮਾਨ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਜੀ ਪਹੁੰਚੇ ਨੇ ਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਖਾਸ ਤੌਰ ਤੇ ਆਰਗੇਨਾਈਜ਼ ਕੀਤਾ ਗਿਆ। ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਖੂਨਦਾਨ ਕਰ ਰਹੇ ਨੇ। ਸੋ ਇੱਕ ਜਿਹੜਾ ਇਹ ਨੇਕ ਕੰਮ ਹੈ, ਉਸ ਦੇ ਲਈ ਇਹ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ ਤੇ ਅਨੁਰਾਗ ਵਰਮਾ ਖਾਸ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਸਿਸਟਮੈਟਿਕ ਤਰੀਕੇ ਦੇ ਨਾਲ ਜਿਹੜਾ ਖੂਨਦਾਨ ਸਾਰੇ ਕਰ ਰਹੇ ਨੇ। ਮਿਨੀ ਸੈਕਟਰੀਏਟ ਵਿਖੇ ਇਹ ਕੈਂਪ ਜਿਹੜਾ ਹੈਗਾ, ਵੱਡਾ ਕੈਂਪ ਹੈ ਇਹ, ਉਹ ਅੱਜ ਆਰਗੇਨਾਈਜ਼ ਕੀਤਾ ਗਿਆ ਹੈ। ਸੋ ਸਾਰੀਆਂ ਮੁਲਾਜ਼ਮ ਜਿਹੜੇ ਆਗੂ ਨੇ, ਉਹ ਖਾਸ ਤੌਰ ਤੇ ਦੇਖ ਰੇਖ ਕਰ ਰਹੇ ਨੇ ਇਸ ਕੈਂਪ ਦੀ। ਤੇ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇੱਥੇ ਭੀੜ ਜਿਹੜੀ ਹੈ ਉਹ ਸਵੇਰ ਤੋਂ ਲੱਗੀ ਹੋਈ ਹੈ। ਅੱਜ ਸਵੇਰੇ 9 ਵਜੇ ਤੋਂ ਲੈ ਕੇ 3:30 ਵਜੇ ਤੱਕ ਇਹ ਕੈਂਪ ਦਾ ਜਿਹੜਾ ਸਮਾਂ ਉਹ ਰੱਖਿਆ ਗਿਆ ਹੈ, ਤਾਂ ਜੋ ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹ ਬਲੱਡ ਡੋਨੇਟ ਕਰ ਸਕਣ ਤੇ ਉਹ ਬਲੱਡ ਜਿਹੜਾ ਹੈਗਾ ਉਹ ਲੋੜਵੰਦ ਲੋਕਾਂ ਦੇ ਕੰਮ ਆ ਸਕੇ। ਸੋ ਅਨੁਰਾਗ ਵਰਮਾ ਜੀ ਕੀ ਕਹਿੰਦੇ ਨੇ ਇਸ ਬਾਰੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਆਰਗੇਨਾਈਜ਼ ਕਰਵਾਉਣ ਵਾਲੇ ਮੁਲਾਜ਼ਮ ਆਗੂ ਨੇ, ਉਹਨਾਂ ਦੇ ਨਾਲ ਵੀ ਜਿਹੜੀ ਅਸੀਂ ਗੱਲਬਾਤ ਕਰਦੇ ਹਾਂ ਕਿ ਇਸ ਮਕਸਦ ਦੇ ਲਈ ਇਹ ਸਾਰਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ। ਸੋ ਕੈਨਰਾ ਬੈਂਕ ਸਪਾਂਸਰ ਹੈ ਖਾਸ ਤੌਰ ਤੇ ਇਸ Blood Donation Camp ਦਾ। ਸੋ ਪੰਜਾਬ ਦੇ ਕਈ ਜਿਹੜੇ ਅਧਿਕਾਰੀ ਨੇ, ਮੋਹਾਲੀ ਦੇ ਡੀਸੀ ਆਸ਼ਿਕਾ ਜੈਨ ਹੋਣ ਤੇ ਹੋਰ ਕਾਫੀ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਸ਼ਾਮਿਲ ਨੇ, ਉਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ। ਸੋ ਅਧਿਕਾਰੀ ਹੋਣ ਚਾਹੇ ਮੁਲਾਜ਼ਮ ਹੋਣ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਕੈਂਪ ਉਹ ਆਰਗੇਨਾਈਜ਼ ਕੀਤਾ ਗਿਆ। ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਜਿਹੜਾ ਹੈਗਾ ਉਹਦੇ ਵਿੱਚ ਲਿਆ ਹੈਗਾ। ਸੋ ਹੁਣ ਗੱਲਬਾਤ ਕਰਕੇ ਜਾਣਦੇ ਹਾਂ। ਵਰਮਾ ਜੀ, ਕੀ ਕਹਿਣਾ ਚਾਹੋਗੇ, ਅੱਜ ਇਹ ਜਿਹੜਾ ਨੋਬਲ ਕਾਜ਼ ਦੇ ਲਈ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ, ਤੁਸੀਂ ਇਹਦੇ 'ਚ ਸ਼ਿਰਕਤ ਕੀਤੀ?
ਤੁਸੀਂ ਜਾਣਦੇ ਹੋ ਕਿ ਸਰਕਾਰੀ ਜਿਹੜੇ ਅਫਸਰ ਮੁਲਾਜ਼ਮ ਹੈ, ਉਹਨਾਂ ਦਾ ਮੇਨ ਕੰਮ ਹੀ ਹੈ ਪਬਲਿਕ ਦੀ ਸੇਵਾ ਕਰਨਾ, ਪਬਲਿਕ ਸਰਵੈਂਟ ਕਹਿੰਦੇ ਹੈ। ਤੇ ਉਸੇ ਸਪਿਰਿਟ ਦੇ ਵਿੱਚ ਸਾਡੇ ਅੱਜ ਜਿਹੜੇ ਅਫਸਰ ਕਰਮਚਾਰੀ ਤੁਸੀਂ ਦੇਖ ਰਹੇ ਹੋ, ਪਬਲਿਕ ਦੀ, ਹਿਊਮੈਨਿਟੀ ਦੀ ਸੇਵਾ ਦੇ ਵਿੱਚ ਅੱਜ ਖੂਨਦਾਨ ਕਰ ਰਹੇ ਨੇ। 200 ਦੇ ਕਰੀਬ ਰਜਿਸਟ੍ਰੇਸ਼ਨਸ ਹੋ ਚੁੱਕੀਆਂ ਨੇ ਤੇ ਸਾਨੂੰ ਆਸ ਹੈ ਕਿ ਅੱਜ ਲਗਭਗ 300 ਦੇ ਕਰੀਬ ਯੂਨਿਟਸ ਬਲੱਡ ਡੋਨੇਟ ਕਰਕੇ ਪੰਜਾਬ ਸਰਕਾਰ ਦੇ ਅਫਸਰ ਮੁਲਾਜ਼ਮ ਮਿਲ ਕੇ ਹਿਊਮੈਨਿਟੀ ਦੀ ਸੇਵਾ ਦੇ ਵਿੱਚ ਦਾਨ ਕਰਨਗੇ।
ਅੱਛਾ, ਤੁਹਾਡੇ ਵੱਲੋਂ ਮੋਟੀਵੇਟ ਕੀਤਾ ਜਾਊਗਾ ਹੋਰ ਵੀ ਫਿਊਚਰ 'ਚ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਹੁੰਦੇ ਰਹਿਣ?
ਡੈਫੀਨੇਟਲੀ ਜੀ, ਪ੍ਰਸ਼ਾਸਨ ਦਾ ਤਾਂ ਕੰਮ ਹੀ ਇਹ ਹੈ। ਅਸੀਂ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਕੰਟੀਨਿਊਸਲੀ ਖੂਨਦਾਨ ਦੀ ਮੁਹਿੰਮ, ਹੋਰ ਪਬਲਿਕ ਦੇ ਜਿਹੜੇ ਚੰਗੇ ਕੰਮ ਨੇ, ਉਹਨਾਂ ਨੂੰ ਹਮੇਸ਼ਾ ਹੱਲਾਸ਼ੇਰੀ ਦਿੰਦੇ ਰਹਿੰਦੇ ਨੇ। ਸਮਾਜ ਸੇਵੀ ਸੰਸਥਾਵਾਂ ਨੂੰ ਹਮੇਸ਼ਾ ਹੱਲਾਸ਼ੇਰੀ ਅਸੀਂ ਦਿੰਦੇ ਰਹਿੰਦੇ ਹਾਂ ਤਾਂ ਕਿ ਸਮਾਜ 'ਚ ਅਸੀਂ ਮਿਲ ਕੇ ਇਕੱਠੇ ਇਨਸਾਨੀਅਤ ਚੰਗੀ ਰਾਹ 'ਤੇ ਵੱਧ ਸਕੀਏ।
ਅੱਛਾ, ਇੱਕ ਜੀ ਮੁਹਿੰਮ ਜਿਹੜੀ ਆ ਉਹ VOTING ਦੇ ਲਈ ਵੀ ਚੱਲ ਰਹੀ ਹੈ, ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਵੋਟਾਂ ਪਾਉਣ, ਕਿਉਂਕਿ ਪੋਲਿੰਗ ਪਹਿਲਾਂ ਹੋਈ ਨਹੀਂ, ਜਿਹੜੇ ਫੇਸਿਸ 'ਚ ਇਲੈਕਸ਼ਨ ਹੋਏ ਆ ਪੰਜਾਬ 'ਚ 1 ਜੂਨ ਨੂੰ ਵੱਧ ਤੋਂ ਵੱਧ ਲੋਕ ਹਿੱਸਾ ਲੈਣ ਇਸ ਫੈਸਟੀਵਲ 'ਚ, ਉਹਦੇ ਲਈ ਤੁਸੀਂ ਕੀ ਤਿਆਰੀਆਂ ਕਰ ਰਹੇ ਹੋ?
ਉਹਦੇ ਲਈ ਸਾਰੀਆਂ ਜਿਹੜੀਆਂ ਤਿਆਰੀਆਂ ਨੇ, ਉਹ ਡਿਪਟੀ ਕਮਿਸ਼ਨਰ ਸਾਹਿਬਾਨ ਚੀਫ ਇਲੈਕਟੋਰਲ ਆਫੀਸਰ ਦੀ ਨਿਗਰਾਨੀ ਦੇ ਵਿੱਚ ਕਰ ਰਹੇ ਨੇ ਤੇ ਸਮੇਂ-ਸਮੇਂ ਤੇ chief electoral officer press note ਜਾਰੀ ਕਰਦੇ ਨੇ, ਮੀਡੀਆ ਨੂੰ ਬਾਈਟਸ ਦੇ ਕੇ ਉਸ ਦੇ ਬਾਰੇ ਆਪ ਨੂੰ ਸੂਚਿਤ ਕਰਦੇ ਨੇ। ਜੋ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਾਡੀ ਸਾਰਾ ਪ੍ਰਸ਼ਾਸਨ ਇਨਸ਼ੋਰ ਕਰੇਗਾ ਕਿ ਉਹਨਾਂ ਦੀ ਇਨ ਬਿਨ ਪਾਲਣਾ ਹੋਏ।
ਸੋ ਮੁਲਾਜ਼ਮ ਆਗੂਆਂ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਵੱਲੋਂ ਇਹ ਕੈਂਪ ਜਿਹੜਾ ਆਰਗੇਨਾਈਜ਼ ਕਰਵਾਇਆ ਗਿਆ। ਸੁਖਚੈਨ ਖਹਿਰਾ ਜੀ ਸਾਡੇ ਨਾਲ ਮੌਜੂਦ ਨੇ। ਖਹਿਰਾ ਸਾਹਿਬ, ਕੀ ਮੰਤਵ ਸੀਗਾ ਤੇ ਕਿਸ ਮਕਸਦ ਦੇ ਨਾਲ ਕਰਾਇਆ ਗਿਆ, ਕਿਵੇਂ ਦਾ ਜਿਹੜਾ ਆਊਟਪੁੱਟ ਆ ਰਿਹਾ?
ਦੇਖੋ ਜੀ, ਜੇਕਰ ਦੇਖਿਆ ਜਾਵੇ ਆਪਾਂ ਕਿਸੇ ਵੀ ਬਲੱਡ ਬੈਂਕ 'ਚ ਚੱਲ ਜਾਈਏ, ਉੱਥੇ ਇੱਕ ਚੀਜ਼ ਜ਼ਰੂਰ ਲਿਖੀ ਹੁੰਦੀ ਆ, ਰਕਤਦਾਨ ਮਹਾਦਾਨ, ਖੂਨਦਾਨ ਮਹਾਦਾਨ। ਸੋ ਇਨਸਾਨੀਅਤ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਸਾਰੇ ਹੀ ਲੋਕ ਕੋਈ ਕਿਤੇ ਨਾ ਕਿਸੇ ਤਰ੍ਹਾਂ ਕੋਈ ਨਾ ਕੋਈ ਕਾਰਜ ਕਰਦੇ ਆ। ਤੇ ਸਾਡੇ ਵੀ ਜਿਹੜੇ ਸਮੂਹ ਮੁਲਾਜ਼ਮ ਜਥੇਬੰਦੀਆਂ ਸੈਕਟਰੀਏਟ ਦੇ, ਉਹਨਾਂ ਨੇ ਵੀ ਇਹੀ ਸੋਚਿਆ ਵੀ ਇਹ ਜਿਹੜਾ ਅੱਗੇ ਅਸੀਂ ਇੱਕ ਬਲੱਡ ਕੈਂਪ ਲਗਾਉਂਦੇ ਹੁੰਦੇ ਸੀਗੇ, ਲੇਕਿਨ ਕਰੋਨਾ ਦੇ ਕਾਰਨ ਇਹ ਕਿਸੇ ਕਾਰਨ ਵਾਸਤੇ ਜਿਹੜਾ ਸੀ ਇਹ ਲੱਗਿਆ ਨਹੀਂ ਸੀ। ਲੇਕਿਨ ਬੜੀ ਦੇਰ ਤੋਂ ਬਾਅਦ ਇਹ ਜਿਹੜੇ ਆ ਸਾਡੀ ਜਥੇਬੰਦੀਆਂ ਨੇ, ਖਾਸ ਕਰਕੇ ਪ੍ਰਭਾਤ ਜੀ ਨੇ ਉਪਰਾਲਾ ਕੀਤਾ। ਸੋ ਇਹ ਜਿਹੜਾ ਕੈਂਪ ਲਾਇਆ ਗਿਆ, ਜਿੱਥੋਂ ਤੱਕ ਇਹ ਆ ਵੀ ਇਹਦੇ ਵਿੱਚ IAS officer association, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਉਹਨਾਂ ਨੇ ਆਪਣੇ ਡਾਇਰੈਕਟੋਰੇਟਸ ਨੂੰ ਵੀ ਕਿਹਾ ਵੀ ਜਿਹੜੀ ਆ ਇਹਦੇ ਵਿੱਚ ਆਪਣੇ Employees ਭੇਜੋ। ਸੋ ਬਹੁਤ ਸਾਰੇ ਸਾਥੀ ਆਏ, ਜਿਵੇਂ ਇੰਡਸਟਰੀ ਦੇ ਪ੍ਰਧਾਨ ਇੰਡਸਟਰੀ ਤੋਂ ਆਇਆ, ਪੰਜਾਬ ਪੁਲਿਸ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹਦੇ ਵਿੱਚ ਪਾਰਟਿਸਿਪੇਟ ਕੀਤਾ, local government, food and supply, industry, ਹੋਰ ਬਹੁਤ ਸਾਰੇ ਇਹੋ ਜਿਹੇ ਡਿਪਾਰਟਮੈਂਟ ਮੈਂ ਸ਼ਾਇਦ ਭੁੱਲ ਗਿਆ ਹਾਂ ਜਿੱਥੋਂ ਮੁਲਾਜ਼ਮ ਆਇਆ, ਸੈਕਟਰੀਏਟ ਦੇ ਮੁਲਾਜ਼ਮ ਹੈ ਹੀ ਹੈ। ਸੋ ਬਹੁਤ ਵਧੀਆ ਜਿਹੜਾ ਚੱਲ ਰਿਹਾ। ਇਸ ਸਮੇਂ ਤੱਕ 150 ਦੇ ਕਰੀਬ ਜਿਹੜੇ ਆ ਡੋਨੇਟ ਕਰ ਚੁੱਕੇ ਆ। ਅਜੇ ਤੱਕ ਟਾਈਮ 12 ਵਜੇ ਆ, 3 ਵਜੇ ਤੱਕ, 3:30 ਵਜੇ ਤੱਕ ਚੱਲਣਾ।
ਸੋ ਹੋਪ ਕਰਦੇ ਆ ਕਿ ਇਹ 300 ਪਲੱਸ ਤੱਕ ਜਿਹੜੇ ਆ ਯੂਨਿਟ ਜਿਹੜੇ ਬਲੱਡ ਦੇ ਇੱਥੇ ਡੋਨੇਟ ਹੋਣਗੇ। ਸੋ ਇਸ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਜਿਹੜੀ ਇਹੋ ਜਿਹੀਆਂ ਕੋਸ਼ਿਸ਼ਾਂ ਕਿ ਜਿਹੜੀਆਂ ਕਰਦੇ ਰਵਾਂਗੇ ਔਰ ਜਿਹੜੇ ਸਾਡੇ ਆਫੀਸਰ ਐਸੋਸੀਏਸ਼ਨ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਕਾਰਜ ਕਰਾਂਗੇ।
ਸੁਸ਼ੀਲ ਕੁਮਾਰ ਜੀ, ਤੁਸੀਂ ਕਿਵੇਂ ਦੇਖਦੇ ਹੋ, ਕਿੰਨੇ ਕਿੰਨੇ ਮਤਲਬ ਕਿੰਨੇ ਕੁ ਐਫਰਟਸ ਲਾਉਣੇ ਪਏ ਤੇ ਕਿਹਦਾ ਯੋਗਦਾਨ ਸੀ ਇਹਦੇ ਵਿੱਚ?
ਇਹਦੇ 'ਚ ਸਾਡੇ ਜਿਵੇਂ ਮੁਲਾਜ਼ਮ ਵਰਗ, ਪਹਿਲਾਂ ਦੱਸਣਾ ਚਾਹਾਂ, ਮੁਲਾਜ਼ਮ ਵਰਗ ਜਿਹੜਾ ਹੈ ਸਮਾਜ ਦਾ ਇੱਕ ਅਹਿਮ ਪੜ੍ਹਿਆ ਲਿਖਿਆ ਅੰਗ ਹੈ, ਜਿਹੜਾ ਕਿ ਹਰ ਇੱਕ ਚੀਜ਼ ਬਾਰੇ ਜਾਣਕਾਰੀ ਰੱਖਦਾ। ਤਾਂ ਮੁਲਾਜ਼ਮਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਖਾਸ ਕਰ ਸਾਡੇ ਜਿਹੜੇ ਇਹਨਾਂ ਦੇ ਲੀਡ ਕਰ ਰਹੇ ਆ ਇਸ ਨੂੰ, ਸਾਡੇ ਭਵਾਸ ਸਾਹਿਬ, ਖਹਿਰਾ ਸਾਹਿਬ ਜਾਂ ਹੋਰ ਸਾਥੀ, ਉਹਨਾਂ ਨੇ ਸੋਚਿਆ ਕਿਉਂ ਨਾ ਇੱਕ ਬਲੱਡ ਜਿਹੜਾ ਦਾਨ ਕੀਤਾ ਜਾਵੇ, ਕਿਉਂਕਿ ਪੀਜੀਆਈ ਦੇ ਵਿੱਚ ਤੁਸੀਂ ਦੇਖਿਆ ਜ਼ਿਆਦਾਤਰ ਐਕਸੀਡੈਂਟ ਕੇਸਾਂ ਦੇ ਵਿੱਚ ਬਲੱਡ ਦੀ ਬਹੁਤ ਲੋੜ ਪੈਂਦੀ ਆ ਤੇ ਬਲੱਡ ਦੀ ਬਹੁਤ ਘਾਟ ਮਹਿਸੂਸ ਹੁੰਦੀ ਆ। ਇਸ ਕਰਕੇ ਅਸੀਂ ਉਪਰਾਲਾ ਕੀਤਾ ਡੀਜੀਪੀ ਦਫ਼ਤਰ ਤੋਂ, ਜਿੱਦਾਂ ਖਹਿਰਾ ਸਾਹਿਬ ਨੇ ਦੱਸਿਆ, ਸੈਕਟਰੀਏਟ ਮੇਨ, ਮਿੰਨੀ, ਉਹ ਤੋਂ ਬਾਅਦ ਡਾਇਰੈਕਟੋਰੇਟ ਚੰਡੀਗੜ੍ਹ ਤੋਂ ਬਹੁਤ ਲੋਕਾਂ ਨੇ ਦਾਨ ਕਰਤਾ। ਹੁਣ ਤੱਕ ਤਕਰੀਬਨ 200 ਜਿਹੜੇ ਬਲੱਡ ਡੋਨਰ ਨੇ ਦਾਨ ਕਰਤਾ ਮੁਲਾਜ਼ਮਾਂ ਨੇ। ਤਾਂ ਇਹ ਸਾਡਾ ਉਪਰਾਲਾ ਸੀ। ਇਹ ਅਸੀਂ ਅੱਗੇ ਸਮਾਜ ਦੇ ਲਈ ਇੱਦਾਂ ਉਪਰਾਲੇ ਅਸੀਂ ਅੱਗੇ ਕਰਦੇ ਰਹਾਂਗੇ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ 550ਵੇਂ ਜਨਮ ਦਿਨ ਤੇ ਅਸੀਂ 550 ਜਿਹੜਾ ਮੁਲਾਜ਼ਮਾਂ ਨੇ ਬਲੱਡ ਡੋਨੇਟ ਕੀਤਾ ਸੀਗਾ। ਇਸੇ ਤਰ੍ਹਾਂ ਅਸੀਂ ਆਪਣਾ ਉਪਰਾਲਾ ਸਮਾਜ ਦੇ ਪ੍ਰਤੀ ਜਾਰੀ ਰੱਖਾਂਗੇ।
ਤੁਸੀਂ ਦੱਸੋ ਬਾਈ ਜੀ, ਜਿਹੜੇ ਡਾਕਟਰਸ ਨੇ ਉਹ ਕਿੰਨੇ ਡਾਕਟਰਸ ਲਿਆਂਦੇ ਨੇ, ਟੀਮ ਜਿਹੜੀ ਹੈਗੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਸਾਰਾ ਦੇਖ ਰੇਖ ਕਰ ਰਹੀ?
ਸਾਡੇ ਕੋਲ ਪੀਜੀਆਈ ਬਲੱਡ ਬੈਂਕ ਦੀ ਜਿਹੜੀ ਟੀਮ ਹੈਗੀ ਆ ਜੀ, ਇਹ 40 ਦੇ ਕਰੀਬ ਇਹਨਾਂ ਦੇ ਅਧਿਕਾਰੀ, ਡਾਕਟਰ ਤੇ ਹੋਰ ਅਮਲਾ ਫੈਲਾ ਜਿਹੜਾ ਆਇਆ ਹੋਇਆ ਹੈਗਾ। ਇਹ ਸਾਰੇ ਬਹੁਤ ਹੀ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਹੇ ਆ। ਸਾਰਿਆਂ ਦਾ ਬਲੱਡ ਪ੍ਰੈਸ਼ਰ ਪਹਿਲਾਂ ਚੈੱਕ ਕਰਕੇ, ਖੂਨ ਦੇ ਟੈਸਟ ਲੈ ਕੇ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਖੂਨ ਲੈ ਰਹੇ ਆ। ਜਿਸ ਕਿਸੇ ਨੂੰ ਕੋਈ ਦਿੱਕਤ ਮਹਿਸੂਸ ਹੋ ਰਹੀ ਆ ਜਾਂ ਲੱਗ ਰਹੀ ਆ, ਉਹਦਾ ਖੂਨ ਨਹੀਂ ਲਿਆ ਜਾ ਰਿਹਾ। ਸੋ ਇਹ ਜਿਹੜਾ ਖੂਨਦਾਨ ਕੈਂਪ ਹੈ, ਸਾਡੀ IAS officer association, PCS officer association, ਸਾਡੀ ਪੰਜਾਬ ਸਿਵਲ ਸੈਕਟਰੀ ਸਟਾਫ ਐਸੋਸੀਏਸ਼ਨ, ਸਾਡੀ ਪੀਐਸਐਸ ਕੈਡਰ ਦੀ ਐਸੋਸੀਏਸ਼ਨ, ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਹੈਗਾ। ਅਸੀਂ ਬੇਨਤੀ ਕੀਤੀ ਸੀਗੀ ਤੇਜਵੀਰ ਸਿੰਘ ਜੀ, ਜਿਹੜੇ ਆਈਏਐਸ ਆਫੀਸਰ ਦੇ ਪ੍ਰਧਾਨ ਹੈ, ਤੇ ਸਰਦਾਰ ਗੁਰਕੀਰਤ ਸਿੰਘ ਕਿਰਪਾਲ ਜੀ, ਜਿਹੜੇ ਕਿ ਹੋਮ ਸੈਕਟਰੀ ਹੈਗੇ ਆ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਉਣਾ ਚਾਹੁੰਦੇ ਆ। ਉਹਨਾਂ ਨੇ ਸਾਨੂੰ ਬਹੁਤ ਹੀ ਆਸ਼ੀਰਵਾਦ ਦਿੱਤਾ ਤੇ ਚੀਫ ਸੈਕਟਰੀ ਸਾਹਿਬ ਸ੍ਰੀ ਅਨੁਰਾਗ ਅਗਰਵਾਲ ਜੀ ਆਈਏਐਸ, ਮਾਨਯੋਗ ਮੁੱਖ ਸਕੱਤਰ ਪੰਜਾਬ, ਉਹ ਵੀ ਆਸ਼ੀਰਵਾਦ ਦੇ ਕੇ ਗਏ ਆ ਔਰ ਬਲੱਡ ਡੋਨੇਸ਼ਨ ਕੈਂਪ ਦਾ ਉਦਘਾਟਨ ਕਰਕੇ ਗਏ ਆ। ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈਗਾ ਵੀ ਕੋਈ ਵੀ ਕੰਮ ਹੋਵੇ ਕਿਸੇ ਤਰ੍ਹਾਂ ਦਾ, ਮੁਲਾਜ਼ਮਾਂ ਦੇ ਭਲਾਈ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਵੀ ਹੋਵੇ, ਉਹ ਹਮੇਸ਼ਾ ਹੀ ਸਾਡੇ ਜਥੇਬੰਦੀਆਂ ਨੂੰ ਆਸ਼ੀਰਵਾਦ ਦਿੰਦੇ ਰਹਿਣਗੇ।
ਠੀਕ ਹੈ ਜੀ। ਤੁਸੀਂ ਦੱਸੋ ਜੀ, ਸੁਨੇਹਾ ਕਿਸ ਤਰ੍ਹਾਂ ਦਾ ਦੇਣਾ ਚਾਹੁੰਦੇ ਹੋ ਜਿਹੜੇ ਤੁਸੀਂ ਸਾਰੇ ਮੁਲਾਜ਼ਮ ਆਗੂ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਚੈਨਲ ਰਾਹੀਂ ਜਿਹੜੇ ਤੁਹਾਡੇ ਸੁਣਨ ਵਾਲੇ ਨੇ, ਇਹ ਚੈਨਲ ਨੂੰ ਦੇਖਣ ਵਾਲੇ ਨੇ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ।
ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ, ਜਿਵੇਂ ਸਾਡੇ ਅਫਸਰ ਸਾਹਿਬਾਨ ਨੇ, ਸਾਡੇ ਖਹਿਰਾ ਸਾਹਿਬ, ਪ੍ਰਧਾਨ ਜੀ, ਸਾਰਿਆਂ ਨੇ ਤੁਹਾਨੂੰ ਸਾਰਾ ਕੁਝ ਜਾਣੂ ਕਰਾਈ ਦਿੱਤਾ ਕਿ ਪੀਜੀਆਈ ਦੀ ਜਿਹੜੀ ਟੀਮ ਹੈ, ਉਹਨਾਂ ਦੇ ਜਿਹੜੇ ਮੇਨ ਮਤਲਬ ਡਾਕਟਰਸ ਨੇ ਉਹ ਉਰੇ ਨੇ, ਥਰੂ ਪ੍ਰੋਪਰ ਜਿਹੜਾ ਪ੍ਰੋਸੈਸ ਦੇ ਨਾਲ ਮਤਲਬ ਬਲੱਡ ਲੈ ਕੇ ਡੋਨੇਟ ਕੀਤਾ ਜਾ ਰਿਹਾ ਹੈ, ਰਿਫਰੈਸ਼ਮੈਂਟ ਹੋਈ ਜਾ ਰਹੀ ਹੈ ਤੇ ਪੰਜਾਬ ਦੇ Chief Secretary ਸਾਹਿਬਾਨ ਆਏ ਨੇ ਉਰੇ ਬਤੌਰ ਮੁੱਖ ਮਹਿਮਾਨ, ਤਾਂ ਸਾਰਾ ਕੁਝ ਬਹੁਤ ਵਧੀਆ ਹੋ ਰਿਹਾ। ਤੇ ਇਹ ਤੋਂ ਜਿਹੜਾ ਮੇਨ ਤੌਰ ਤੇ ਜਿਹੜਾ ਲੋਕਾਂ ਨੂੰ ਸੁਨੇਹਾ ਦੇਣ ਦੀ ਗੱਲ ਹੈ, ਲੋਕਾਂ ਨੂੰ ਇਹੀ ਸੁਨੇਹਾ ਦੇਣ ਦੀ ਗੱਲ ਹੈ ਕਿ ਜਿਹੜੇ ਮੁਲਾਜ਼ਮ ਨੇ, ਪੜ੍ਹੀ ਲਿਖੀ ਕੌਮ ਮੰਨੀ ਜਾਂਦੀ ਹੈ, ਵੀ ਇਹ ਮੁਲਾਜ਼ਮ ਮੰਗਾਂ ਦੇ ਨਾਲ ਨਾਲ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ। ਦੇਖੋ, ਹੱਕ ਸੱਚ ਦੀ ਆਵਾਜ਼ ਉਠਾਉਣਾ, ਕ੍ਰਾਂਤੀ ਲਿਆਉਣਾ, ਇਹ ਮੁਲਾਜ਼ਮਾਂ ਦਾ ਫਰਜ਼ ਹੁੰਦਾ ਆਪਦੇ ਹੱਕਾਂ ਲਈ ਜਾਗਰੂਕ ਕਰਨਾ। ਪਲੱਸ ਜਿੱਥੇ ਸੋਸ਼ਲ ਰਿਫਾਰਮ ਦੀ ਗੱਲ ਹੈ, ਕਿਸੇ ਇੱਕ ਬਲੱਡ ਉਹਦੇ ਨਾਲ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ, ਤਾਂ ਉਹਦੇ ਲਈ ਵੀ ਮੁਲਾਜ਼ਮ ਨਾਲ ਖੜ੍ਹੇ ਨੇ ਸਰਕਾਰ ਦੇ। ਸੋ ਇਹੀ ਸੁਨੇਹਾ ਜੀ ਕਿ ਜਿਹੜੇ ਇਹੋ ਜਿਹੇ ਭਲਾਈ ਦੇ ਕੰਮ ਨੇ ਉਹ ਚੱਲਦੇ ਰਹਿਣੇ ਚਾਹੀਦੇ ਨੇ ਤੇ ਹਰ ਇੱਕ ਮੁਲਾਜ਼ਮ ਹੀ ਨਹੀਂ, ਹਰ ਇੱਕ ਕੌਮ ਨੂੰ ਇਹਦੇ ਲਈ ਪੂਰਾ ਸੰਜੀਦਗੀ ਨਾਲ ਕੰਮ ਕਰਨਾ ਚਾਹੀਦਾ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਰਣਜੀਵ ਕੁਮਾਰ ਸ਼ਰਮਾ, ਉਦਯੋਗ ਤੇ ਕਮਰਸ ਵਿਭਾਗ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ। ਬਹੁਤ ਚੰਗਾ ਉਪਰਾਲਾ ਇਹ। ਸਾਡੇ ਆਈਏਐਸ ਅਫਸਰ, ਸਾਡੇ ਅਧਿਕਾਰੀ, ਸਾਡੇ ਕਰਮਚਾਰੀ ਬਹੁਤ ਹੁੰਮ ਹੁਮਾ ਕੇ ਇੱਥੇ ਸਹਿਯੋਗ ਦੇ ਰਹੇ ਨੇ। ਮੈਂ ਵੀ ਆਪਣੀ ਟੀਮ ਦੇ ਨਾਲ ਇੱਥੇ ਪਹੁੰਚਿਆ ਏ, ਬਹੁਤ ਚੰਗਾ ਲੱਗਿਆ ਏ। ਇਹ ਖੂਨਦਾਨ ਮਹਾਦਾਨ, ਇਹ ਕੈਂਪ ਹਮੇਸ਼ਾ ਲੱਗਦਾ ਰਹਿਣਾ ਚਾਹੀਦਾ ਹੈ। ਸਰਕਾਰੀ Employees ਵਾਸਤੇ ਇਹ ਬਹੁਤ ਵਧੀਆ ਉਪਰਾਲਾ ਹੈ। ਅੱਗੇ ਨੂੰ ਵੀ ਇਹ ਕਰਦੇ ਰਹਿਣ, ਬਹੁਤ ਮੇਰਾ ਇਹੀ ਹੱਥ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਖੂਨਦਾਨ ਕੈਂਪ ਹੈ, ਇਹ ਬੜਾ ਵੱਡਾ ਉਪਰਾਲਾ ਜਿਹੜਾ ਪੰਜਾਬ ਸਿਵਲ ਸੈਕਟਰੀਏਟ ਵਿੱਚ IAS officer association, PCS officer association ਅਤੇ ਪੰਜਾਬ ਦੀਆਂ ਜਿਹੜੀਆਂ ਸੈਕਟਰੀਏਟ ਦੀਆਂ ਸਮੂਹ ਜਥੇਬੰਦੀਆਂ ਰਲ ਕੇ ਉਪਰਾਲਾ ਕਰ ਰਹੀਆਂ। 2019 ਤੱਕ ਇਹ ਖੂਨਦਾਨ ਕੈਂਪ ਰੈਗੂਲਰ ਚੱਲਦਾ ਰਿਹਾ, ਫਿਰ ਕੋਵਿਡ ਕਰਕੇ ਬੰਦ ਹੋਇਆ ਤੇ ਉਸ ਤੋਂ ਬਾਅਦ ਦੁਬਾਰਾ ਉਜਾਗਰ ਹੋਇਆ। ਇਹ ਜਿਹੜਾ ਖੂਨਦਾਨ ਕੈਂਪ ਹੈ, ਇਹ ਇੱਕ ਬੜਾ ਵੱਡਾ ਮੋਟਿਵ ਹੈ ਕਿਉਂਕਿ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ। ਇੱਕ ਮਹਾਂਦਾਨ ਹੈ, ਇਹਦੇ ਨਾਲ ਬੜੀ ਹੈਲਪ ਹੁੰਦੀ ਹੈ। ਆਪਾਂ ਜਦੋਂ ਕਿਸੇ ਨੂੰ ਆਪਾਂ ਬਲੱਡ ਦਿੰਦੇ ਹਾਂ, ਆਪਾਂ ਸਰਕੂਲੇਟ ਕਰਦੇ ਹਾਂ, ਇਹਦਾ ਬੜਾ ਫਾਇਦਾ ਹੈ। ਸੋ ਮੈਂ ਇਹੀ ਮੈਸੇਜ ਦਵਾਂਗਾ ਆਪਣੇ ਰਾਹੀਂ, ਤੁਹਾਡੇ ਜਰੀਏ ਰਾਹੀਂ, ਵੀ ਖੂਨਦਾਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ, ਇਸ ਤੋਂ ਵੱਧ ਕੋਈ ਉਪਰਾਲਾ ਨਹੀਂ ਹੈਗਾ।
ਮੁਲਾਜ਼ਮ ਜਿਹੜੇ ਨੇ ਉਹ ਇਕੱਲੇ ਧਰਨੇ ਹੀ ਨਹੀਂ ਲਾਉਂਦੇ, ਖੂਨਦਾਨ ਕੈਂਪ ਵੀ ਲਾਉਂਦੇ ਨੇ। ਇੱਕ ਇਸ ਤਰ੍ਹਾਂ ਦਾ ਜਿਹੜਾ ਮੈਸੇਜ ਜਿਹੜਾ ਉਹ ਦਿੱਤਾ ਗਿਆ ਤੇ ਪੀਜੀਆਈ ਦੀ ਜਿਹੜੀ ਟੀਮ ਹੈ ਉਹ ਪਹੁੰਚੀ। ਪੀਜੀਆਈ ਬਲੱਡ ਬੈਂਕ ਵੱਲੋਂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ। ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਜਿਹੜੇ ਖੂਨਦਾਨ ਕਰਨ ਵਾਲੇ ਲੋਕ ਨੇ ਉਹ ਅੱਗੇ ਆ ਰਹੇ ਨੇ ਤੇ ਇੱਕ ਚੰਗਾ ਮੈਸੇਜ ਜਿਹੜਾ ਹੈਗਾ ਉਹ Employees ਵੱਲੋਂ ਦਿੱਤਾ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.